ਪਟਿਆਲਾ ਡਿਪਟੀ ਕਮਿਸ਼ਨਰ ਦੀ ਗੱਡੀ ਤੋਂ ਬਾਅਦ ਹੁਣ ਦਫ਼ਤਰ ਦਾ ਸਾਰਾ ਸਮਾਨ ਵੀ ਜ਼ਬਤ ਕੀਤਾ ਗਿਆ। ਦੱਸ ਕਿ ਸੁਪਰੀਮ ਕੋਰਟ ਦੇ ਹੁਕਮਾਂ ਤੋਂ ਬਾਅਦ ਆ ਕਾਰਵਾਈ ਕੀਤੀ ਗਈ ਹੈ। SDM, ADC ਤੇ ਤਹਿਸੀਲਦਾਰ ਦਫ਼ਤਰ ਦਾ ਸਮਾਨ ਵੀ ਅਟੈਚ ਕੀਤਾ ਗਿਆ। ਇਸ ਦੇ ਨਾਲ ਹੀ 71 ਏਸੀਜ਼, 203 ਪੱਖੇ, 611 ਕੁਰਸੀਆਂ, 218 ਅਲਮਾਰੀਆਂ, 191 ਟੇਬਲ ਜ਼ਬਤ ਕੀਤੇ ਗਏ ਨੇ। 106 ਕੰਪਿਊਟਰਸ, 25 ਆਇਰਨ ਰੈਕ ਤੇ ਅਟੈਚ ਕੀਤੇ ਗਏ ਨੇ। 77 ਸਾਲ ਪੁਰਾਣੇ ਇੱਕ ਕੇਸ 'ਚ ਵੱਡੀ ਕਾਰਵਾਈ ਕੀਤੀ ਗਈ ਹੈ ਤੇ ਵੰਡ ਤੋਂ ਬਾਅਦ ਜ਼ਿਲ੍ਹਾ ਪ੍ਰਸ਼ਾਸਨ ਨੇ ਇੱਕ ਪਰਿਵਾਰ ਦੀ ਦਰਅਸਲ ਜ਼ਮੀਨ ਵੇਚਤੀ ਸੀ ਤੇ ਕੋਰਟ ਨੇ ਪਟਿਆਲਾ ਪ੍ਰਸ਼ਾਸਨ ਨੂੰ ਮੁਆਵਜ਼ਾ ਦੇਣ ਦੇ ਹੁਕਮ ਦਿੱਤੇ ਨੇ। ਲੋਅਰ ਕੋਰਟ ਤੋਂ ਸੁਪਰੀਮ ਕੋਰਟ ਤੱਕ ਪੂਰਾ ਮਾਮਲਾ ਕੇਸ ਚੱਲਿਆ। ਲੋਅਰ ਕੋਰਟ, ਹਾਈ ਕੋਰਟ ਤੇ ਸੁਪਰੀਮ ਕੋਰਟ ਨੇ ਪੀੜਤ ਦੇ ਹੱਕ 'ਚ ਹੀ ਫੈਸਲਾ ਸੁਣਾਇਆ ਸੀ। ਇਸ ਦੇ ਬਾਵਜੂਦ ਵੀ ਪਟਿਆਲਾ ਪ੍ਰਸ਼ਾਸਨ ਦੇ ਵੱਲੋਂ ਕੋਰਟ ਦੇ ਹੁਕਮਾਂ ਦੀ ਪਾਲਣਾ ਨਹੀਂ ਕੀਤੀ ਗਈ ਤੇ ਹੁਣ ਵੱਡੀ ਕਾਰਵਾਈ ਜਿਸ ਸਭ ਦੇ ਚਲਦੇ ਕੀਤੀ ਗਈ ਹੈ। ਹਾਲਾਂਕਿ ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਜੇ ਜ਼ਬਤ ਕੀਤੇ ਸਮਾਨ ਦੀ ਕੀਮਤ ਮੁਆਵਜ਼ਾ ਰਾਸ਼ੀ ਤੋਂ ਘੱਟ ਹੋਈ ਤਾਂ ਆਉਣ ਵਾਲੇ ਸਮੇਂ 'ਚ ਸਰਕਾਰੀ ਬਿਲਡਿੰਗਾਂ ਵੀ ਅਟੈਚ ਹੋ ਸਕਦੀਆਂ।
ਦੇ ਨਾਲ ਪਰਿਵਾਰ ਮੌਜੂਦ ਹੈ ਜਿਹੜਾ ਲਗਭਗ ਕਈ ਸਾਲਾਂ ਤੋਂ ਇਸ ਕੇਸ ਨੂੰ ਹੈਂਡਲ ਕਰ ਰਿਹਾ ਤੇ ਪਰਿਵਾਰ ਦਾ ਕਹਿਣਾ ਕਿ ਉਹਨਾਂ ਦੇ 11 ਜੀ ਇਸ ਪਰਿਵਾਰ ਦੇ ਇਸ ਦੁਨੀਆ ਤੋਂ ਰੁਖਸਤ ਹੋ ਗਏ ਤੇ ਹੁਣ ਵੀ ਉਹਨਾਂ ਨੂੰ ਪੂਰਾ ਇਨਸਾਫ ਨਹੀਂ ਮਿਲਿਆ। ਪੂਰਾ ਮਾਮਲਾ ਤੇ ਹੁਣ ਪਰਿਵਾਰ ਨੇ ਅੱਗੇ ਕੀ ਸੋਚਿਆ, ਗੱਲਬਾਤ ਕਰਦੇ ਹਾਂ। ਸਰ, ਤੁਹਾਡਾ ਕੀ ਨਾਮ ਹੈ ਤੇ ਤੁਸੀਂ ਜਿਹੜੇ ਗੁਲਾਮ ਮੁਹੰਮਦ ਸਾਹਿਬ ਸੀ ਉਹਨਾਂ ਦੇ ਕੀ ਲੱਗਦੇ ਨੇ?
ਜੀ, ਮੇਰਾ ਨਾਮ ਅਮਾਨ ਖਾਨ ਹੈ ਜੀ। ਮੈਂ ਕਨੀਜ਼ ਫਾਤਮਾ ਜੀ ਦਾ LR ਹਾਂ ਅਤੇ ਇਹ ਸਾਡਾ ਕੇਸ ਹੈ ਜੀ। 2006 ਦੇ ਵਿੱਚ ਇਹ ਕੇਸ ਲੋਅਰ ਕੋਰਟ ਤੋਂ ਲੈ ਕੇ ਹਾਇਰ ਕੋਰਟ ਤੱਕ ਗਿਆ, ਫਿਰ ਹਾਇਰ ਤੋਂ ਸੁਪਰੀਮ ਕੋਰਟ ਗਿਆ। 2023 ਦੇ ਵਿੱਚ ਅਸੀਂ ਇਸ ਕੋਰਟ, ਮਾਨਯੋਗ ਸੁਪਰੀਮ ਕੋਰਟ ਵੱਲੋਂ ਅਸੀਂ ਜਿੱਤ ਚੁੱਕੇ ਹਾਂ ਇਹ ਕੇਸ ਅਤੇ ਉਹਨਾਂ ਨੇ ਔਡਰ ਦੇ ਵਿੱਚ ਇਕੁਇਵਲੈਂਟ ਰੇਟ ਅਤੇ ਪ੍ਰੀਵਲੈਂਟ, ਇਕੁਇਵਲੈਂਟ ਜ਼ਮੀਨ ਅਤੇ ਪ੍ਰੀਵਲੈਂਟ ਰੇਟ ਦੇ ਆਧਾਰ ਦੇ ਉੱਤੇ ਇਹ ਫੈਸਲਾ ਸੁਣਾਇਆ ਸੀਗਾ ਅਤੇ ਉਹਦੇ ਉੱਤੇ ਕੋਈ ਵੀ ਨੀਚੇ ਜਿਹੜੇ ਕੋਰਟ ਨੂੰ, DC ਸਾਹਿਬ ਨੂੰ ਔਡਰ ਸੀਗੇ ਅਤੇ ਇਹਨਾਂ ਨੇ ਕਿਸੇ ਚੀਜ਼ ਦੇ ਵਿੱਚ ਉਸ ਚੀਜ਼ ਦਾ ਕੋਈ ਮਹੱਤਵਪੂਰਨ ਨਹੀਂ ਸਮਝਿਆ ਸਾਡਾ ਕੋਈ।
ਖਾਨ ਸਾਹਿਬ, ਜਿਹੜੀ ਪੂਰੀ ਜ਼ਮੀਨ ਹੈ, ਜਿਹੜੀ ਗੁਲਾਮ ਮੁਹੰਮਦ ਸਾਹਿਬ ਦੀ ਜੱਦੀ ਜ਼ਮੀਨ ਸੀਗੀ, ਉਹ 100 ਵਿੱਘੇ ਦੇ ਕਰੀਬ ਬਣਦੀ ਸੀ ਤੇ ਉਹਦੇ ਉੱਪਰ ਹੀ ਮੁਆਵਜ਼ੇ ਦੀ ਗੱਲ ਕੀਤੀ ਗਈ ਕਿ ਪੈਸਾ ਦਿੱਤਾ ਜਾਵੇ।
ਹਾਂਜੀ, ਇਹ ਅਰਾਊਂਡ 100 ਬਿੱਘਾ ਦੇ ਉੱਪਰ 20 ਕਿੱਲੇ ਬਣਦੇ ਆ ਜੀ ਅਤੇ ਉਹਦੇ ਆਧਾਰ ਦੇ ਉੱਤੇ ਹੀ ਜ਼ਮੀਨ ਦਾ ਇਹ ਬਣਿਆ ਸੀਗਾ ਸਾਰਾ।
ਜੀ, ਤੇ ਅੱਜ ਕੋਰਟ ਦੀ ਟੀਮ ਤੁਹਾਡੇ ਨਾਲ ਆਈ ਸੀ, ਕੀ ਫੈਸਲਾ ਲਿਆ? ਕਿ ਕੋਈ ਅਧਿਕਾਰੀ ਉਹਨਾਂ ਨੂੰ ਮਿਲਿਆ, ਕੋਈ ਅਧਿਕਾਰੀ ਤੁਹਾਨੂੰ ਇੱਥੇ ਮਿਲੇ ਜਿਨ੍ਹਾਂ ਨੂੰ ਕੋਰਟ ਦੀ ਕਾਰਵਾਈ ਬਾਰੇ ਦੁਬਾਰਾ ਜਾਣੂ ਕਰਵਾਈਏ?
ਇਹ 2 ਦਿਨ ਪਹਿਲਾਂ ਵੀ ਕੋਰਟ ਦੇ ਅਧਿਕਾਰੀ ਆਏ ਸੀਗੇ ਨਾਲ ਜੀ। ਉਸ ਟਾਈਮ ਇਹਨਾਂ ਨੇ ਸਾਨੂੰ, ਇੱਥੇ ਦੇ ਅਧਿਕਾਰੀਆਂ ਨੇ, ADC ma'am ਨੇ 2 ਦਿਨਾਂ ਦਾ ਟਾਈਮ ਦਿੱਤਾ ਸੀਗਾ। ਔਨ 17 ਨੂੰ ਆਏ ਸੀਗੇ, ਫਿਰ ਮੰਡੇ ਦਾ ਇਹਨਾਂ ਨੇ ਸਾਨੂੰ ਟਾਈਮ ਦਿੱਤਾ। ਫਿਰ ਅਸੀਂ ਹੁਣ ਮੰਡੇ ਨੂੰ ਦੁਬਾਰਾ ਆਏ ਹਾਂ ਤਾਂ ਇੱਥੇ ਕੋਈ ਵੀ ਨਹੀਂ ਹੈਗਾ ਅਧਿਕਾਰੀ, ਕੋਈ ਨਹੀਂ ਹੈਗਾ, ਨਾ DC ma'am ਨੇ ਨਾ ADC ਨੇ। ਅਸੀਂ ਆਪਣੇ ਕੋਰਟ ਦੇ ਜੋ ਵੈਲਫੀ ਵਗੈਰਾ ਸੀਗੇ ਉਹ ਅਸੀਂ ਨਾਲ ਲੈ ਕੇ ਆਏ ਹਾਂ ਅਤੇ ਹੁਣ ਇੱਥੇ ਕੋਰਟ ਦਾ ਕੋਈ ਵੀ ਸਾਨੂੰ ਦਿਖ ਨਹੀਂ ਰਿਹਾ।
ਜੀ,
ਹਾਂਜੀ, ਉਹ ਪਹਿਲਾਂ ਹੀ ਹੋ ਚੁੱਕੀ ਸੀਗੀ ਅਟੈਚ ਉਹ, ਬਟ ਇਹਨਾਂ ਨੇ ਪ੍ਰੈਜ਼ੈਂਟ ਨਹੀਂ ਕੀਤੀ ਹੈਗੀ। ਸ਼ਾਇਦ ਅੱਜ ਨਜ਼ੀਰ ਵਗੈਰਾ ਲੱਗੇ ਹੋਏ ਆ, ਜੇ ਅਗਰ ਉਹਨਾਂ ਨੇ ਲਿਸਟ ਬਣਾਈ ਹੈ ਅਤੇ ਉਹ ਲਿਸਟ ਦੇ ਅਕੋਰਡਿੰਗ ਜੇ ਅਗਰ ਉਸ ਦੇ ਵਿੱਚ ਆਉਂਦੀ ਹੈ ਅਤੇ ਅੱਜ ਹੋਈ ਕਾਰ ਪ੍ਰੈਜ਼ੈਂਟ ਤਾਂ ਅੱਜ ਉਹ ਵੀ ਅਟੈਚ, ਹਾਂਜੀ, ਉਹਨੂੰ ਸੀਜ਼ ਕਰਕੇ।
ਉਹਨੂੰ ਵੀ ਸੀਜ਼ ਕਰਕੇ ਜਾਣ।